ਮੇਰੇ ਛੋਟੇ ਵੀਰ, ਅਸੀਂ ਨੇੜੋਂ ਨੇੜੀ ਉੱਥੇ ਮੁਕੰਦਪੁਰ ਆ ਤੇ ਮੈਂ ਸਮਝਦਾ ਕਿ ਇਸ ਮੌਕੇ ਦਾ ਅਸੀਂ ਫਾਇਦਾ ਉਠਾਈਏ, ਉਹਨਾਂ ਦੀ ਕਮੈਂਟਰੀ ਦੇ ਨਾਲ ਉਹ ਤੁਹਾਨੂੰ ਨਿਹਾਲ ਕਰਨਗੇ। ਮੱਖਣ ਸਿੰਘ ਆਜੋ।
ਮੈਚ ਸ਼ੁਰੂ। ਆ ਵੇਖੋ ਜੀ, ਕਾਲੀ ਦੀ ਗਾਨੀ ਪਾਈ ਨੇ ਨੌਜਵਾਨ ਨੇ, ਗੋਰਾ ਤੇ ਸ਼ੋ ਰੰਗ ਜਿੰਦਰ ਬੋਪਾਰਾਏ ਵਾਲਾ ਜਿੰਦਰ ਬਾਉ ਜੈਲੀ ਨਹੀਂ ਰੀਸਾਂ ਤੇਰੀ ਪੁਆਇੰਟ ਲੱਕੀ ਪਾਸਾ। ਬੱਬੂ ਪਿਆਰਾ ਜਿਹਾ ਨਾਮ ਇਸ ਗੱਭਰੂ ਦਾ ਹੈ। ਲੰਬਾ ਕੱਦ, ਭੱਜ ਕੇ ਪੈ ਗਿਆ ਲੱਤਾਂ ਨੂੰ। ਉਹ ਦੇਖੋ ਸਾਹਮਣੇ ਪੈਂਦੀਆਂ ਪੁੱਠੀਆਂ ਬਾਜ਼ੀਆਂ ਦੱਸੀ ਵੀ ਮਨਜੀਤ ਸਿੰਘ, ਫੈਸਲਾ ਕੀ ਹੈ? ਆਹ ਭਾਜੀ ਢੋਲ ਦੇਖੋ ਸਾਹਮਣੇ। ਨਾ ਵੀ ਨਾ ਸੌਰੇ ਨਹੀਂ ਤਿਆਰ, ਅਪੀਲ ਕਰੋ। ਓਏ ਉਹਨੂੰ ਦੱਸੋ, ਮੈਨੂੰ ਕੀ ਦੱਸਣਾ? ਨਹੀਂ ਤਾਂ ਮੈਨੂੰ ਦੱਸੋ, ਮੈਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਹੈ। ਅਸੀਂ ਨਹੀਂ ਕੋਈ ਫੈਸਲਾ ਦੇਣਾ ਹੁੰਦਾ। ਆਹ ਵੇਖੋ ਸਾਹਮਣੇ, ਚੱਲ ਵੀ ਪਾ ਵੀ ਰਿੰਪੀ ਅੱਚਰਵਾਲੀਆ ਕਬੱਡੀ। ਆਓ ਸੂਰਜ ਦੇਵਤਾ ਨਾਲ ਅੱਖ ਮਿਲਾਈ ਨੌਜਵਾਨ ਨੇ। ਇਹ ਸੂਰਜ ਦੇਵਤਾ ਦੀ ਸ਼ਕਤੀ ਹੈ ਕਿ ਸਾਡੀ ਹੋਂਦ ਹੈ, ਇਹ ਧਰਤੀ ਮਾਂ ਦੀ ਹੋਂਦ ਹੈ ਤੇ ਸਾਡੀ ਹੋਂਦ ਹੈ। ਆਓ ਇਹਦਾ ਰੰਗ ਸੰਦੂਰੀ ਹੈ, ਗੋਰੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰਨਾ, ਮੇਰੇ ਪੰਜਾਬ ਦੀ ਮਿੱਟੀ ਹੈ। ਪੁੱਛ ਲਓ ਫਕੀਰਾਂ ਕੋਲੋਂ, ਇਹਦੀ ਬਾਣੀ ਮਿੱਠੀ ਹੈ, ਇਹਨੂੰ ਮੈਲੀ ਨਾ ਕਰਨਾ, ਮੇਰੇ ਪੰਜਾਬ ਦੀ ਮਿੱਟੀ ਹੈ। ਆਓ ਸੋਹਾ ਖਾਓ, ਅਸੀਂ ਵਤਨ ਲਈ ਕੀ ਕਰਦੇ ਹੈ, ਵਤਨ ਸਾਡੇ ਲਈ ਕੀ ਕਰਦਾ ਇਹ ਨਹੀਂ ਸੋਚਣਾ, ਅਸੀਂ ਆਪਣੇ ਵਤਨ ਲਈ ਕੀ ਕਰਦੇ ਹੈ ਇਹ ਸੋਚਣ ਵਾਲੀ ਗੱਲ ਹੈ। ਆਓ ਫਰੀਦਕੋਟੀਆ ਇਸ ਸਮੇਂ ਕਬੱਡੀ ਪਾਉਂਦਾ ਹੋਇਆ ਬਿੱਟੂ ਜੋਧਾਂ ਵਾਲਾ, ਜੋਧਾ ਮਨਸੂਰਾਂ ਦੀ ਧਰਤੀ, ਮਾਲਵੇ ਦੀ ਧਰਤੀ ਦਾ ਇੱਕ ਮਸ਼ਹੂਰ ਨਗਰ ਹੈ। ਆਹ ਵੇਖੋ ਸਾਹਮਣੇ ਫੜਿਆ ਹੋਇਆ, ਗੁੱਟ ਲੱਗੀ ਹੋਈ ਕੈਂਚੀ। ਲੈ ਵੀ ਸੁਖਵਿੰਦਰ ਸਿੰਘ, ਆਹ ਵੇਖਣਾ ਲੁਧਿਆਣੇ ਦੀ ਧਰਤੀ ਦੇ ਕੋਈ ਅਕੈਡਮੀ ਮੋਗਾ ਦਾ ਵੇਖਣਾ ਵੀ ਨੀਲੇ ਕੱਛੇ ਤੇ ਗੋਰਾ ਅੰਬੀ ਲਾਲ ਕੱਛੇ ਵਿੱਚ ਸਿੱਖ ਸਰਦਾਰ ਗਿਆਨੀ ਪੜਾਣੇ ਵਾਲਾ। ਤੇ ਆਹ ਵੇਖੋ ਸਾਹਮਣੇ ਵੱਖਰੀ ਜਿਹੀ ਦੌੜ ਦੌੜਦਾ ਹੋਇਆ। ਨਹੀਂ ਰੀਸਾਂ ਉਹ ਸ਼ੀਰਿਆ ਤੇਰੀ। ਇੱਕ ਸ਼ੀਰਾ ਭਿੰਡਰਾਂ ਵਾਲਾ, ਇੱਕ ਸ਼ੀਰਾ ਸੰਮੀਪੁਰੀ ਹੈ ਤੇ ਇੱਕ ਸ਼ੀਰਾ ਤੁਹਾਡੇ ਸਾਹਮਣੇ, ਇੱਕ ਸ਼ੀਰਾ ਬੁੱਗੀਪੁਰੀ ਵਾਲਾ। ਆਹ ਵੇਖੋ ਸਾਹਮਣੇ ਗੁਰਜੀਤ ਪਿੰਡ ਇਸ ਸਮੇਂ ਭੋਲਾ ਅੱਚਰਵਾਲ ਹੱਥ ਨੂੰ ਆ ਬੈਠਾ ਹੈ ਔਰ ਪੁਆਇੰਟ ਇੰਟਰਨੈਸ਼ਨਲ ਕਬੱਡੀ ਅਕੈਡਮੀ ਦੇ। ਲੈ ਵੀ ਜੈਲੀ ਪਾਰ ਕਬੱਡੀ ਨੌਜਵਾਨ ਨੇ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗਾ ਰੰਗ ਇਸ ਨੌਜਵਾਨ ਦਾ ਕਿ ਚਿੱਟੀਆਂ ਕਪਾਹ ਦੀਆਂ ਫੁੱਟੀਆਂ ਹਾਏ ਨੀ ਵਤ ਹਰੇ ਹਰੇ। ਆਖਰੀ ਨਨਾਨੇ ਆਪਣੇ ਵੀਰ ਨੂੰ ਕਦੇ ਤਾਂ ਭੈੜਾ ਹੱਸ ਕਰਿਆ। ਆਹ ਵੇਖ ਲਓ ਸਾਹਮਣੇ ਲਗਾਤਾਰ ਦੋ ਨੇ ਦੋ ਕਬੱਡੀਆਂ ਪਾਈਆਂ ਔਰ ਦੋ ਪੁਆਇੰਟ ਦਸ਼ਮੇਸ਼ ਕਬੱਡੀ ਕਲੱਬ ਕਾਲਖ ਲਈ ਨੌਜਵਾਨ ਜੈਲੀ ਬੱਸੀਆ। ਦੇਖੋ ਸਾਹਮਣੇ ਪੜਾਣੇ ਵਾਲਾ ਬੱਬੂ, ਜ਼ਿਲ੍ਹਾ ਮੋਗਾ, ਸ਼ਹੀਦਾਂ ਦੀ ਧਰਤੀ ਹੈ। ਉਸ ਸਾਲ ਦੀ ਗੱਲ ਕਿ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ, ਪਿੰਡ ਸੁਣੀ ਦਾ ਮੋਗਾ, ਉਰਲੇ ਪਾਸੇ ਝਾੜ ਸੁਣੀ ਨਹੀਂ, ਪਰਲੇ ਪਾਸੇ ਟੋਭਾ। ਇਹ ਗੱਲ ਬੋਲੀਆਂ ਦੇ ਵਿੱਚ ਆਉਂਦੀ ਹੈ ਕਿ ਉਧਰਲੇ ਪਾਸੇ ਕੁਲਵੰਤ ਸਿੰਘ ਵੀ ਲੰਘ ਦੇ ਲਾਗੇ ਫੁੱਲਾਂ ਵਾਲ ਤੋਂ ਆਏ ਨੇ ਵੇਖਿਆ ਕਬੱਡੀ ਵੇਖਣ। ਕਿੰਨੇ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਬਲਵੰਤ ਸਿੰਘ ਇਹ ਵਿਸ਼ੇਸ਼ ਤੌਰ ਤੇ ਮੈਚ ਵੇਖਣ ਆਏ ਹੈ। ਮੈਂ ਵੀ ਵੀਰ ਬਲਵੰਤ ਸਿੰਘ, ਸਤਿ ਸ੍ਰੀ ਅਕਾਲ। ਆਹ ਵੇਖੋ ਸਾਹਮਣੇ ਏਕੇ ਸਟੂਡੀਓ ਰਿੰਪੀ ਵਾਸਤੇ ਪੰਜਾਹ ਰੁਪਏ। ਅਜੇ ਕੁਮਾਰ ਜੀ, ਅਜੇ ਕੁਮਾਰ ਜੀ, ਇੱਕ ਐਕਸ਼ਨ ਦੀ ਫੋਟੋ ਖਿੱਚ ਲਓ, ਰਾਤੀ ਦੀ ਮੀਡੀਆ ਦੇ ਪੰਨਿਆਂ ਤੇ ਹੋ ਜੂਗੀ ਗੱਲ ਕਿਵੇਂ ਦਸ਼ਮੇਸ਼ ਸਪੋਰਟਸ ਕਲੱਬ ਰਾਏਕੋਟ ਵੱਲੋਂ ਕਰਵਾਈ ਖੇਡ ਮੇਲੇ ਵਿੱਚ ਕਿਹੜੇ ਗੱਭਰੂ ਨੇ ਵਧੀਆ ਜੱਫਾ ਲਾਇਆ। ਆਇਆ ਸ਼ੀਰ ਹੈ ਬਾਹ ਸੋਹਣੇ ਜੋਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਤੇ ਸਾਨੂੰ ਤੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਹ ਨਹੀਂ ਰਾਹੀਂ ਤੇ ਸਾਨੂੰ ਤੁਰਨਾ ਪਿਆ। ਆਹ ਰਾਹਾਂ ਦੀ ਸਾਰ ਇਸ ਗੱਭਰੂ ਨੂੰ ਪੂਰੀ ਹੈ ਵੀ ਕਿੱਥੇ ਹੱਥ ਲਾਉਣਾ, ਕਿੱਥੇ ਫਿਰ ਹੱਥ ਲਾ ਕੇ ਭੱਜਣਾ। ਤੇ ਇਹ ਹੈ ਜਰਗੜੀ ਵਾਲਾ ਸ਼ੀਰਾ। ਚੱਲ ਵੀ ਗੱਭਰੂਆ, ਪਾ ਵੀ ਕਬੱਡੀ। ਗੁਰਜੀਤ ਹੈ ਇੱਕ ਗੁਰਜੀਤ ਪੁਰੇਵਾਲ ਹਕੀਮਪੁਰ ਦੀ ਧਰਤੀ ਦਾ, ਜਿਸਨੇ ਲਾਇਲਪੁਰ ਖਾਲਸਾ ਕਾਲਜ ਦੀ ਕਪਤਾਨੀ ਕੀਤੀ ਹੈ। ਇੱਕ ਆਹ ਗੁਰਜੀਤ ਤੁਹਾਡੇ ਸਾਹਮਣੇ ਵੇਖਦਾ ਵੀ ਜੋਧਾ ਵਾਲਾ ਬਿੱਟੂ ਰਿੰਪੀ ਅੱਚਰ ਵਾਲੀ ਹੈ, ਭੋਲਾ ਅੱਚਰ ਵਾਲੀ ਹੈ ਤੇ ਨਾਲ ਹੀ ਚੱਕ ਭਾਈ ਕੇ ਵਾਲਾ। ਆਹ ਵੇਖੋ, ਮਾਰੇ ਛੜੱਪਾ, ਮਾਰ ਛੜੱਪਾ, ਪਿੰਡ ਦੇ ਵਿੱਚ ਆ ਕੇ ਕੱਢ ਕੇ ਲੈ ਗਿਆ ਯਾਦ ਗੁਰਜੀਤ।
ਹੈਲੋ ਹੈਲੋ, ਤਾਂ ਹਾਕੀ ਦਾ ਫੈਸਲਾ ਹੋ ਚੁੱਕਿਆ। ਸਾਡੇ ਇਲਾਕੇ ਦੀ ਮੰਨੀ ਪਰਮੰਨੀ ਟੀਮ ਅਕਾਲਗੜ੍ਹ ਹਾਕੀ ਦੇ ਮੁਕਾਬਲਿਆਂ 'ਚੋਂ ਪਹਿਲੇ ਨੰਬਰ ਤੇ, ਬੁੱਟਰ ਦੂਸਰੇ ਨੰਬਰ ਤੇ। ਵਾਲੀਬਾਲ ਦਾ ਵੀ ਫੈਸਲਾ ਹੋ ਚੁੱਕਿਆ, ਉਹ ਮੈਚ ਵੀ ਫਾਈਨਲ ਹੋ ਚੁੱਕਿਆ। ਇਹ ਜਿਹੜਾ ਮੈਚ ਚੱਲ ਰਿਹਾ, ਇਹਦੇ ਹਾਫ ਟਾਈਮ ਦੇ ਵਿੱਚ ਅਸੀਂ ਇਹਨਾਂ ਦੋਨੇ ਟੀਮਾਂ ਨੂੰ ਇਨਾਮ ਦਵਾ ਦੇਣੇ ਨੇ, ਤੇ ਜਦ ਤੱਕ ਅਕੈਡਮੀਆਂ ਦਾ ਫੈਸਲਾ ਹੁੰਦਾ ਤੇ ਫਾਈਨਲ ਮੈਚ ਹੁੰਦਾ, ਉਦੋਂ ਤੱਕ ਸ਼ਾਇਦ ਫੁੱਟਬਾਲ ਦਾ ਮੈਚ ਵੀ ਖਤਮ ਹੋ ਜਾਵੇ। ਧੰਨਵਾਦ ਫੈਸਲ ਮੱਖਣ ਜੀ।
ਦੇਖੋ ਸਾਹਮਣੇ ਫੜ ਲਿਆ ਗੁੱਟ, ਲੱਤਾਂ ਨੂੰ ਲੱਗਣ ਦੀ ਕੋਸ਼ਿਸ਼ ਕੀਤੀ ਸੀ ਨੌਜਵਾਨ ਪ੍ਰੇਮ ਨੇ, ਪਰ ਗੁਰਜੀਤ ਜੀ ਆਪੋ ਵਾਹ। ਬਲਜਿੰਦਰ ਰਿੰਪੀ, ਆਹ ਵੇਖੋ ਸਾਹਮਣੇ ਇੱਕ ਥਾਪੀ, ਦੂਜੀ ਥਾਪੀ, ਟੰਗਿਆ ਗੱਛਾ ਹਲਕਾ ਜਿਹਾ ਰੁਕਿਆ, ਬਾਈ ਪੈਰ ਸੱਜੇ ਪੈਰ ਨਾਲ ਟੱਚ ਕਰਨ ਦੀ ਕੋਸ਼ਿਸ਼ ਕੀਤੀ ਸੀ ਅਸੂਲ ਵਾਲੇ ਅੰਬੀ ਨੂੰ, ਪਰ ਵੇਖਦੇ ਵੀ ਗਿਆਨੀ ਪੂਰੀ ਤਰ੍ਹਾਂ ਤਿਆਰ ਹੈ। ਆ ਪੈ ਗਿਆ ਭੱਜ ਕੇ ਅੰਬੀ ਹਠੂਰ ਵਾਲਾ ਤੇ ਰਿੰਪੀ ਅੱਚਰ ਵਾਲੀ ਦਾ ਮੁਕਾਬਲਾ ਇੱਕੋ ਜਿਹੇ ਕੱਦ ਨੇ, ਰੰਗਾਂ ਦਾ ਫਰਕ ਹੈ, ਪਰ ਸਿਰਾਂ ਤੇ ਬੰਦੇ ਆ ਗਏ। ਉਹ ਨਹੀਂ ਟੱਚੀ ਦੀ ਵੀ ਕੋਈ ਸ਼ਰਮ ਹੋਈ ਹੈ, ਦੱਸੂਆ ਟੈਕਨੀਕਲੀ ਤੌਰ ਦੱਸੂਆ ਵੀ ਪੁਆਇੰਟ ਕਿਹਨੇ ਪੁਆਇੰਟ ਜਾਫੀ ਲਈ।
ਪੈਰ ਘੁਮਾਉਣ ਦੀ ਗੱਲ ਨਹੀਂ, ਖੱਬਾ ਪੈਰ ਜਿਹੜਾ ਹੈ ਉਹ ਬਾਹਰ ਚਲੇ ਗਿਆ। ਆਓ ਸਾਹਮਣੇ ਇਧਰਲੇ ਪਾਸੇ ਮੋਠਾ ਘੁਮਿਆਰੇ ਵਾਲਾ ਇਸ ਸਮੇਂ ਦੇ ਉੱਧਰ ਵੀ ਰਿੰਪੀ ਹੈ। ਵਾਹ ਵਾਹ ਮੋਠਿਆ, ਆਓ ਸੁਖਵਿੰਦਰ ਸਿੰਘ ਨਹੀਂ ਰੀਝਾਂ ਪੂਰੀਆਂ ਤੇਰੀਆਂ। ਜੰਮਿਆ ਹੋਇਆ ਕਿਸੇ ਅੱਛੇ ਗੁਰੂ ਸਾਹਿਬਾਨ ਦਾ, ਬਹੁਤ ਸੋਹਣੀਆਂ ਕਬੱਡੀਆਂ ਪਾਉਂਦਾ। ਗੁੰਦਵਾ ਸਰੀਰ ਭੁੱਖ ਲੈਂਦੀ ਹੈ ਮੁੰਡੇ ਦੇ ਸਰੀਰ ਵੱਲ ਵੇਖ ਰਹੇ ਤੇ ਚੜੀ ਵੀ ਟੁੱਕ ਮਾਈ ਮੇਰੀ ਨਹੀਂ ਮੁੰਡਾ ਮੈਨੂੰ ਵੇਖ ਲੈਣ ਦੇ। ਬਾਕੀ ਸੁਨੱਖਾ ਜਿਹਾ ਗੱਭਰੂ, ਸੁਨੱਖਾ ਕਬੱਡੀ ਵਿੱਚ ਸੁਨੱਖਾ। ਆਹ ਵੇਖੋ ਸਾਹਮਣੇ ਜਿੰਦਰ ਦਾ ਮੁਕਾਬਲਾ ਕਰ ਲਈ ਖੁਸ਼ ਲਾਰੀ ਜਗਤਾਰ ਭਰੋਲੇ ਕਰਤੀ ਤੇਰੇ ਵਾਲੀ ਗੱਲ। ਮੈਂ ਬੇਨਤੀ ਕਰਦਾ ਇੰਗਲੈਂਡ ਤੇ ਦੂਸਰੇ ਪਾਸੇ ਦੂਸਰੀ ਜੇਤੂ ਟੀਮ ਪਹਿਲੇ ਸੈਮੀਫਾਈਨਲ ਦੀ ਤੇ ਦੋਨੋਂ ਟੀਮਾਂ ਜਿਹੜੀਆਂ ਕਿਰਪਾ ਕਰਕੇ ਜਲਦੀ ਗਰਾਊਂਡ ਵਿੱਚ ਪੁੱਜਣ। ਇਕਵੰਜਾ ਸੰਤਾਲੀ ਦੇ ਫਰਕ ਦੇ ਨਾਲ ਇੰਗਲੈਂਡ ਦੂਸਰੇ ਸੈਮੀਫਾਈਨਲ ਵਿੱਚ ਜੇਤੂ ਬਣਿਆ। ਸੋ ਦੋਨੋਂ ਇੰਟਰਨੈਸ਼ਨਲ ਕਲੱਬਾਂ ਨੂੰ ਬੇਨਤੀ ਹੈ ਵੀ ਉਹ ਪੰਜ ਮਿੰਟ ਦੇ ਵਿੱਚ ਵਿੱਚ ਗਰਾਊਂਡ ਦੇ ਵਿੱਚ ਪੁੱਜਣ। ਆਓ ਇੱਧਰ ਗੁਰਜੀਤ ਜੀ, ਵਾਹ ਗੁਰਜੀਤ ਸਿੰਘ, ਵੇਖੋ ਕਿੱਡੀ ਕਿੱਡੀਆਂ ਲੰਬੀਆਂ ਲਾਂਘਾ ਫੁੱਟਦਾ ਕਿ ਬਹੁਤਾ ਹੋਈ ਤੋੜ ਵਿੱਚ ਰੱਬ ਮੇਰਾ ਨਰਮ ਕਾਲਜਾ ਕਰਕੇ ਮੇਰਾ ਬੋਤਾ ਨਾ ਟੁਰਨ ਹੌਲੀ ਜਾਵੇ ਨੀ ਕਾਲਜੇ ਨੂੰ ਰੱਖ ਸਾਂਭ ਕੇ। ਇਹ ਪੁਰਾਣੇ ਗੀਤਾਂ ਦੀ ਲੋਕ ਗੀਤਾਂ ਦੀ ਗੱਲ ਹੈ। ਆਓ ਉਧਰਲੇ ਪਾਸੇ ਜੈਲੀ ਇਸ ਸਮੇਂ ਉੱਡੂ ਉੱਡੂ ਕਰਦਾ ਫਿਰਦਾ ਹੈ, ਭੱਜ ਤੁਰੇ ਭੱਜਦਾ ਜਿਵੇਂ ਘੋੜਾ ਭੱਜਦਾ। ਆਓ ਥੋੜੇ ਵਾਹ ਗੱਭਰੂਆ, ਉਡਾਰੀਆਂ ਭਰਦੇ ਪੰਛੀ ਨੀਲੇ ਅਸਮਾਨ ਦੇ ਵਿੱਚ, ਤਾਰਿਆਂ ਦੀ ਰਾਤ ਵਿੱਚ ਚੰਦ ਮਾਮਾ ਵੀ ਈਦ ਕਹਿੰਦੇ ਹੱਸਣ ਵਾਲੀ ਗੱਲ ਹੋਵੇਗੀ। ਨੀਲੇ ਅਸਮਾਨ ਦੇ ਵਿੱਚ ਇਸ ਵੇਲੇ ਝਾਤੀਆਂ ਮਾਰ ਰਿਹਾ ਹੈ ਕਿ ऐ चांद हमने भी चांद देखे हैं, तुम में तो दाग है, हमने भी दाग देखे हैं। ਔਰ ਉਸ ਸਾਹਮਣੇ ਲੈ ਵੀ ਮਨਜੀਤ ਸਿੰਘ, ਵਾਹ, ਚੱਲ ਵੀ ਰਿੰਪੀ ਪਾ ਕੇ ਕਬੱਡੀ। ਲੈ ਵੀ ਸਾਬੀ ਕਰੀ ਖਾ ਕੈਮਰਾ ਇਧਰਲੇ ਪਾਸੇ ਨੂੰ। ਲੈ ਵੀ ਵੀਰ ਤਰਲੋਕ ਸਿੰਘ, ਬਿੰਦਰ ਵੀਰ ਵੇਖੀ ਇਧਰਲੇ ਪਾਸੇ। ਦੂਸਰੀ ਸੇ ਅੱਜ ਫਰਾਤੀ ਬਾਗ ਤੋਂ ਹੈਪੀ ਬੁਰਜ ਹਰੀ ਸਿੰਘ ਵਾਲੇ ਦੀ ਤੂੰ ਵੀ ਆਉਣਾ ਚਾਹੁੰਦੀ।
ਪੈਸਾ ਇੱਕ ਮਿੰਟ। ਹਾਕੀ ਦੇ ਵਿਨਰ ਟਫਾਲਗਰ ਰਨਰ ਅਪ ਬੁੱਟਰ, ਵਾਲੀਬਾਲ ਸਮੈਸ਼ਿੰਗ ਦੇ, ਵਾਲੀਬਾਲ ਸ਼ੂਟਿੰਗ ਦੇ ਫਸਟ ਤਾਜਪੁਰ, ਸੈਕੰਡ ਡੱਲਾ। ਇਹ ਚਾਰੇ ਟੀਮਾਂ ਦੇ ਪਲੇਅਰ ਕੈਪਟਨ ਸਟੇਜ ਤੇ ਆਉਣ ਦੀ ਤਸ਼ਰੀਫ ਖੇਚਲ ਕਰਨ ਜਲਦੀ ਤੋਂ ਜਲਦੀ ਬਈ।
ਫਾਈਨਲ ਹੈ। ਬਾਹਰ ਜਲਦੀ ਬਾਹਰ ਜਰਨੈਲ ਸਿੰਘ ਜਰਨੈਲ।
ਉਹਨਾਂ ਦੇ ਕੈਪਟਨ, ਵਾਈਸ ਕੈਪਟਨ ਤੇ ਬੁੱਟਰ, ਵਾਲੀਬਾਲ ਤਾਜਪੁਰ ਤੇ।
ਪੜਾਣੇ ਵਾਲਾ ਬਾਬੂ ਇਸ ਸਮੇਂ ਇੰਗਲੈਂਡ ਕਿਰਪਾ ਕਰਕੇ ਇੱਕ ਮਿੰਟ ਦੇ ਵਿੱਚ ਵਿੱਚ ਗਰਾਊਂਡ ਵਿੱਚ ਪਹੁੰਚਾ। ਇੰਗਲੈਂਡ ਫਾਈਨਲ ਮੁਕਾਬਲਾ ਹੈ ਹਰਜੀਤ ਕਲੱਬ ਬਾਜਾਖਾਨਾ ਵਰਸਸ ਇੰਗਲੈਂਡ। ਚੱਲ ਵੀ ਜਰਨੈਲ ਸਿੰਘ ਮੁੜਕੋ ਮੁੜਕੀ ਹੋਇਆ ਪਿਆ ਨੌਜਵਾਨ। ਹੱਥ ਲਾ ਕੇ ਵੇਖੋ ਵੀ ਕਿਵੇਂ ਮਗਰ ਪੈਂਦੇ ਸਰੀਰ। ਹਾਂ ਆਓ ਮੇਰੇ ਰੱਬਾ, ਕਿਸਮਤ।
की खूबी देखी, टूटी कहाँ कमंद, दो हाथ जब लगे बाम रह गए। ਪੁਰਾਣੇ ਸਮੇਂ ਦੀ ਗੱਲਾਂ ਨੂੰ ਸੋਚ ਸਕਦੇ ਹਾਂ ਕਿ ਕਿਸਮਤ ਦੀ ਖੋਟੀ ਹੈ। ਮੁੰਡੇ ਨੇ ਛੜਕਾ ਵੇਖੋ ਕਿਹੜਾ ਮਾਰਿਆ ਸੀ, ਜਿਵੇਂ ਗੋਲ ਜੰਪ ਹੋ ਗਿਆ।
ਹੈਲੋ ਹੈਲੋ, ਮੈਂ ਬੇਨਤੀ ਕਰਾਂ ਡੀਸੀ ਸਾਹਿਬ ਨੂੰ, ਸ੍ਰੀ ਪ੍ਰਤਾਪ ਅਗਰਵਾਲ ਜੀ ਨੂੰ, ਤੇ ਅੱਜ ਦੀਆਂ ਜੇਤੂ ਟੀਮਾਂ ਨੂੰ, ਜਿੰਨੇ ਕੁ ਫੈਸਲੇ ਹੁਣ ਤੱਕ ਹੋ ਚੁੱਕੇ ਨੇ,
ਉਹਨਾਂ ਨੂੰ ਇਨਾਮ ਵੰਡਣ ਦੀ ਰਸਮ ਪੂਰੀ ਕਰਨ। ਮੈਂ ਚਾਹੁੰਦਾ ਪਹਿਲਾਂ ਵਾਲੀਬਾਲ ਦੇ ਫਸਟ ਟੀਮ, ਸਾਡੇ ਬਿਲਕੁਲ ਨੇੜੇ ਦੀ ਟੀਮ, ਗੁਆਂਢੀ ਟੀਮ ਫਸਟ, ਇਹਦੇ ਤੇ ਉਹ ਪਰਲੇ ਪਾਸੇ ਵੀ ਆ ਜਾਣ।
ਮੈਂ ਬੇਨਤੀ ਕਰਾਂ ਡੀਸੀ ਸਾਹਿਬ ਨੂੰ
ਸਾਡੇ
ਸਾਨੂੰ ਦੇਖ ਕੇ ਬੜੀ ਖੁਸ਼ੀ ਹੋਈ ਕਿ ਇਲਾਕੇ ਦੇ ਲੋਕਾਂ ਨੂੰ ਵੀ ਬਹੁਤ ਖੁਸ਼ੀ ਹੈ ਇਹਨਾਂ ਦੀ। ਅਸੀਂ ਹੁਣ ਕਾਨੂੰਨੀ ਵਿਭਾਗ ਵੱਲੋਂ ਹੀ ਲਿਖਤੀ ਕਰਾਂਗੇ ਆਵਾਂਗੇ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਤੁਸੀਂ ਇੱਥੇ ਆ ਕੇ ਬਹੁਤ ਖੇਡਾਂ ਨੂੰ, ਔਰ ਜੋ ਵੀ ਤੁਹਾਡਾ ਜਾਣ ਪਛਾਣ ਦਾ ਰਿਸ਼ਤੇਦਾਰ, ਦੋਸਤ ਜਿਹੜਾ ਕਿ ਨਸ਼ਾ ਦਾ ਆਦੀ ਹੋਵੇ, ਉਹਨੂੰ ਜ਼ਰੂਰ ਕੈਂਪ ਤੇ ਲੈ ਕੇ ਆਉਣਾ। ਮੈਂ ਇੱਕ ਵਾਰ ਤੁਹਾਡਾ ਸਾਰਿਆਂ ਦਾ ਫਿਰ ਸੇ ਇੱਕ ਵਾਰ ਧੰਨਵਾਦ।
ਸਾਨੂੰ ਲਾਇਕ ਤੌਰ ਤੇ ਵੀ ਇਕੱਤੀ ਹਜ਼ਾਰ ਰੁਪਇਆ ਆਪਣੇ ਡਿਸਕ੍ਰਿਸ਼ਨਰੀ ਫੰਡ ਵਿੱਚ ਦਿੱਤਾ। ਮੈਂ ਫੇਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਹ ਸਾਡੇ ਮੁੱਖ ਪ੍ਰਾਹੁਣੇ ਨੇ, ਮੈਂ ਹਰਮਿੰਦਰ ਸਿੰਘ ਜੀ ਪ੍ਰਧਾਨ ਐਸਡੀਐਮ ਸਾਹਿਬ ਨੂੰ ਬੇਨਤੀ ਕਰਾਂ ਤੇ ਅਹ ਪਿਆਰ ਦੀ ਇੱਕ ਨਿਸ਼ਾਨੀ ਅਹ ਇਹਨਾਂ ਨੂੰ ਜ਼ਰੂਰ ਭੇਟ ਕੀਤੀ ਜਾਵੇ। ਅਹ ਲਿਆਉਣ ਲਈ।